ਨੇ। ਸਾਡੇ ਗੀਤਾਂ ਵਿੱਚ ਆਮ ਤੌਰ ਤੇ ਕੁਝ ਹਾਸਾ, ਕੁਝ ਠੱਠਾ, ਕੁਝ ਚੋਲ ਮੋਲ, ਕੁਝ ਛੇੜਛਾੜ, ਕੁਝ ਕੁਝ ਕਤਾੜੀਆਂ, ਇਹੋ ਜਿਹਾ ਕੁਝ ਹੁੰਦਾ। ਅਸੀਂ ਤੁਹਾਨੂੰ ਖੁਸ਼ ਕਰਨ ਵਾਸਤੇ ਆਏ ਹਾਂ। ਕੋਸ਼ਿਸ਼ ਕਰਾਂਗੇ ਵੀ ਗੀਤ ਗਾ ਕੇ, ਗੀਤ ਸੰਗੀਤ ਰਾਹੀਂ ਤੁਹਾਡੀ ਸੇਵਾ ਕਰਕੇ ਤੁਹਾਡੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਪੁਰਾਣੇ ਕਲਾਕਾਰ ਹਾਂ, ਪੁਰਾਣੇ ਗੀਤਾਂ ਤੋਂ ਹੀ ਸ਼ੁਰੂ ਕਰਦੇ ਹਾਂ। ਮੇਰਾ ਆਪਣਾ ਖਿਆਲ ਹੈ ਵੀ ਤੁਸੀਂ ਜ਼ਰੂਰ ਪਸੰਦ ਕਰੋਗੇ। ਹਾਂਜੀ, ਤਾਂ ਮੈਂ ਅਰਜ਼ ਕਰ ਰਿਹਾ ਸੀ ਪੁਰਾਣੇ, ਕਿਉਂਕਿ ਸਾਉਣ ਦਾ ਮਹੀਨਾ ਚੜ੍ਹਿਆ ਅੱਜ, ਤਾਂ ਸਾਉਣ ਦੇ ਗੀਤ ਗਾਵਾਂਗੇ। ਸਾਉਣ ਦੀਆਂ ਚਿੜੀਆਂ ਦੇ ਤਿਉਹਾਰਾਂ ਦਾ ਮਹੀਨਾ ਹੁੰਦਾ। ਵਿਆਹੀਆਂ ਵਰੀਆਂ ਬੀਬੀਆਂ ਵੀ ਸਹੁਰਿਆਂ ਤੋਂ ਪੇਕਿਆਂ ਨੂੰ ਆ ਜਾਂਦੀਆਂ ਨੇ, ਵਿਛੜੀਆਂ ਸਹੇਲੀਆਂ ਨੂੰ ਮਿਲਣ ਵਾਸਤੇ, ਤੀਆਂ ਦਾ ਤਿਉਹਾਰ ਦੇਖਣ ਵਾਸਤੇ। ਇੱਕ ਗੱਭਰੂ ਸਾਉਣ ਦੇ ਮਹੀਨੇ ਹੀ ਸਹੁਰੀ ਜਾ ਵੜਿਆ। ਸਾਉਣ ਦੇ ਮਹੀਨੇ ਕਾਹਦੇ ਵਾਸਤੇ? ਘਰ ਵਾਲੀ ਨੂੰ ਲਿਆਉਣ ਵਾਸਤੇ। ਉਹਨੂੰ ਗੁੱਸੇ 'ਚ ਆ ਕੇ ਗੁੱਸੇ 'ਚ ਦੇਖ ਕੇ ਕਹਿੰਦੀ, ਤੈਨੂੰ ਅਕਲ ਉਕਲ ਹੈ ਨਹੀਂ? ਅੱਗੋਂ ਕਹਿੰਦਾ, ਹੈਗੀ ਐ। ਉਹ ਕਹਿੰਦੀ, ਕਿੱਥੇ ਐ? ਮੈਨੂੰ ਤਾਂ ਦਿਖਦੀ ਕਿਤੇ ਨਹੀਂ ਐ। ਤੈਨੂੰ ਰਸਮੋ ਰਿਵਾਜ ਦਾ ਪਤਾ ਨਹੀਂ? ਤੈਨੂੰ ਨਹੀਂ ਪਤਾ ਵੀ ਮਾਪੇ ਧੀਆਂ ਨੂੰ ਸਾਉਣ ਦੇ ਮਹੀਨੇ ਤੋਰਦੇ ਨਹੀਂ ਹੁੰਦੇ? ਤੂੰ ਕਿਵੇਂ ਮੂੰਹ ਚੱਕ ਕੇ ਆ ਗਿਆ? ਸੀਗਾ ਵਿਚਾਰਾ ਮੇਰੇ ਵਰਗਾ ਸਿੱਧਾ ਸਾਦਾ, ਘਰ ਵਾਲੀ ਦੀ ਗੱਲ ਸੁਣ ਕੇ ਸੱਚੀ ਮੁੱਚੀ ਘਬਰਾ ਗਿਆ। ਅੰਦਰ ਵੜ ਕੇ ਘਰ ਵਾਲੀ ਨੂੰ ਕਹਿੰਦਾ, ਭਲੀਏ ਲੋਕੇ, ਭਲੀਏ ਲੋਕੇ, ਉਹ ਭਲੀਏ ਲੋਕੇ,
ਹਾਂ ਹਾਂ।
ਭਲੀਏ ਲੋਕੇ, ਭਲੀਏ ਲੋਕੇ, ਜੇ ਮੈਂ ਗਲਤੀ ਨਾਲ ਆ ਹੀ ਗਿਆ ਤਾਂ ਮੇਰੀ ਆਏ ਦੀ ਬੇਇੱਜ਼ਤੀ ਨਾ ਕਰ। ਹੁਣ ਚੱਲੀ ਚੱਲ, ਤੜਕੇ ਚਾਹੇ ਮੂੰਹ ਨੇਰੇ ਮੁੜ ਜਾਈਂ। ਕਹਿੰਦੀ, ਕਿਉਂ? ਮੇਰਾ ਚੱਕੀ ਦੇ ਬਣਾ ਵਿਚਾਲੇ ਹੱਥ ਆਇਆ ਹੋਇਆ, ਹੁਣ ਜਾਵਾਂ ਸਵੇਰੇ ਮੁੜ ਕੇ ਆਵਾਂ, ਮੈਂ ਤਾਂ ਬੱਲੋ ਪਿੱਛੋਂ ਹੀ ਆਉਂਗੀ। ਉਹ ਜਾਣ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ। ਗੱਭਰੂ ਗੱਭਰੂ ਜਾਣ ਵਾਸਤੇ ਬਹਾਨੇ ਕੱਢਦਾ। ਕਦੇ ਕਹਿੰਦਾ ਬੁੜੀ ਕੋਠੇ ਤੋਂ ਡਿੱਗ ਪਈ ਦਾ ਝੂਲਾ ਨਿਕਲ ਗਿਆ। ਕਦੇ ਕਹਿੰਦਾ ਬੁੜੀ ਨੇ ਮੱਝ ਨੂੰ ਮਾਰਿਆ, ਮੱਝ ਮੰਜੇ ਤੇ ਪਈ ਆ ਰਜਾਈ ਲੈ ਕੇ।
ਓਹੋ, ਮੱਝ ਨਹੀਂ, ਬੁੜੀ ਪਈ ਆ।
ਇਹੀ ਮੈਂ ਕਹਿੰਦਾ ਮੱਝ ਪਈ ਆ, ਬੁੜੀ ਮੱਝ ਬੁੜੀ ਮੱਝ ਬੁੜੀ ਹੋ ਗਈ, ਕੀ ਹੋ ਗਿਆ? ਮਾਫ ਕਰਨਾ, ਸਵੇਰੇ ਕੇਲੇ 'ਚ ਨਾਸ਼ਤਾ ਖਾ ਗਿਆ ਸੀ, ਇਸ ਕਰਕੇ ਜ਼ੁਬਾਨ ਤਿਲਕੀ ਜਾਂਦੀ ਹੈ। ਉਹ ਜਾਣ ਤੋਂ ਨਾ ਕਰਦੀ ਹੈ, ਗੱਭਰੂ ਜਾਣ ਵਾਸਤੇ ਬਹਾਨੇ ਕੱਢਦਾ। ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਹੈ, ਗੀਤ ਪੇਸ਼ ਕਰਨ ਲੱਗੇ।
ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਸਾਉਣ।
ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ। ਮੁੜ ਜਾ ਸ਼ਕੀਨਾ, ਮੁੜ ਜਾ, ਮੁੜ ਜਾ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ।
ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ। ਮੁੜ ਜਾ ਸ਼ਕੀਨਾ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ।
ਉਹ ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਪੰਦਰਾਂ ਕੁ ਦਿਨ, ਪੰਦਰਾਂ ਕੁ ਦਿਨ ਭੁੱਲ ਜਾਣਾ ਸੀ ਖਿਆਲ ਵੇ। ਪੰਦਰਾਂ ਕੁ ਦਿਨ, ਹਾਂ, ਪੰਦਰਾਂ ਕੁ ਦਿਨ ਭੁੱਲ ਜਾਣਾ ਸੀ ਖਿਆਲ ਵੇ।
ਪੰਦਰਾਂ ਦਿਨ।
ਮੁੜ ਜਾ ਸ਼ਕੀਨਾ, ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ।
ਬੇਬੇ ਬੜੀ ਔਖੀ, ਬੇਬੇ ਬੜੀ ਔਖੀ, ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਬੇਬੇ ਬੜੀ ਔਖੀ,
ਕੀ ਹੋਇਆ?
ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਚਾਣ ਚੱਕ ਬੱਲੀ ਚੁਬਾਰਾ ਕੱਲ ਢਹਿ ਗਿਆ। ਚਾਣ ਚੱਕ ਬੱਲੀ ਚੁਬਾਰਾ ਕੱਲ ਢਹਿ ਗਿਆ। ਬਾਰਿਸ਼ਾਂ ਦੇ ਜ਼ੋਰ ਨਾਲ, ਬਾਰਿਸ਼ਾਂ ਦੇ ਜ਼ੋਰ ਨਾਲ ਟੁੱਟ ਗਈ ਲਟੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਵੇਖੀ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ। ਵੇਖੀ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ।
ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ, ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਵੇਖੀ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ, ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਅੱਲੜਾਂ ਦੇ ਪੈਰਾਂ ਥੱਲੇ, ਅੱਲੜਾਂ ਦੇ ਪੈਰਾਂ ਥੱਲੇ ਸ਼ੂਕ ਦੇ ਭੁਚਾਲ ਵੇ। ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ।
ਕਹਿੰਦਾ ਤੇਰਾ ਮਾਹੀ, ਕਹਿੰਦਾ ਤੇਰਾ ਮਾਹੀ, ਕਹਿੰਦਾ ਤੇਰਾ ਮਾਹੀ, ਛੱਡ ਝਾਕ ਕਿੱਥੇ ਪਾਣ ਦੀ। ਕਹਿੰਦਾ ਤੇਰਾ ਮਾਹੀ, ਉਹ ਕਹਿੰਦਾ ਤੇਰਾ ਮਾਹੀ ਬਿੱਲੋ, ਕਹਿੰਦਾ ਤੇਰਾ ਮਾਹੀ, ਛੱਡ ਝਾਕ ਕਿੱਥੇ ਪਾਣ ਦੀ। ਬਾਪੂ ਨੇ ਹਦਾਇਤ ਕੀਤੀ ਛੇਤੀ ਮੁੜ ਆਣ ਦੀ, ਬੁੜੇ ਨੇ ਹਦਾਇਤ ਕੀਤੀ ਛੇਤੀ ਮੁੜ ਆਣ ਦੀ।
ਕਿਹੜੇ
ਚੱਲ ਉੱਠ ਤੁਰ, ਚੱਲ ਉੱਠ ਤੁਰ, ਐਵੇਂ ਬਣ ਨਾ ਸ਼ਦੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ,
ਰੋਂਦੀ ਕੁਰਲਾਉਂਦੀ ਤੇਰੇ ਬੋਤੇ ਉੱਤੇ ਬਹਿ ਗਈ, ਰੋਂਦੀ ਕੁਰਲਾਉਂਦੀ ਤੇਰੇ ਬੋਤੇ ਉੱਤੇ ਬਹਿ ਗਈ। ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ, ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ। ਨਿਜ ਨੂੰ ਵਿਆਹੀ, ਨਿਜ ਨੂੰ ਵਿਆਹੀ, ਪੈ ਗਏ ਜਿੰਦ ਨੂੰ ਜੰਜਾਲ ਵੇ। ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ।
ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ।
ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ।
ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।